ਪਰਮਜੀਤ ਸਿੰਘ, ਮੈਂ ਸਿੰਬਲ ਚੌਂਕ ਸਟਾਰ ਇਲੈਕਟ੍ਰੋ ਦਾ ਰਹਿਣ ਵਾਲਾ ਸੀ। ਮੈਂ ਸੁੱਤਾ ਹੋਇਆ, ਸਵੇਰੇ ਮੈਨੂੰ ਪੌਣੇ ਅੱਠ ਵਜੇ ਆਂਢ ਗੁਆਂਢ ਤੋਂ ਫੋਨ ਆਇਆ ਕਿ ਤੁਹਾਡੇ ਗੋਦਾਮ ਦੇ ਵਿੱਚ ਅੱਗ ਲੱਗ ਗਈ ਹੈ। ਫਿਰ ਮੈਂ ਦੌੜਿਆ ਆਇਆ ਫਟਾਫਟ, ਆਪਣੇ ਬ੍ਰਦਰ ਨੂੰ ਫੋਨ ਕੀਤਾ, ਮੇਰੇ ਮਾਮਾ ਜੀ ਆਏ ਨਾਲ। ਫਟਾਫਟ ਹੀ ਆ ਕੇ ਸ਼ਟਰ ਖੋਲ੍ਹਿਆ, ਗੇਟ ਖੋਲ੍ਹਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ। ਸਾਡੇ ਆਉਣ ਤੱਕ ਕਾਫੀ ਅੱਗ ਦੇ ਭਾਂਬੜ ਮੱਚਦੇ ਪਏ ਸੀ ਤੇ ਸਾਰਾ ਹੀ ਸਟਾਕ ਸਾਡਾ ਚੌਵੀ ਪੱਚੀ ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆ ਹੈਗਾ। ਸਭ ਮਤਲਬ ਸਟਾਕ ਬਲਾਸਟ ਹੋ ਗਿਆ ਜੀ।
ਇਹ ਲੋਕੇਸ਼ਨ ਕਿਹੜੀ, ਗੋਦਾਮ ਕਿੱਥੇ ਹੈ?
ਇਹ ਆਪਣਾ ਹੈਗਾ ਜੇ ਉੱਤਮ ਨਗਰ, ਮਾਡਲ ਟਾਊਨ, ਕਰਤਾਰ ਨਗਰ ਪੈਂਦਾ ਜੀ, ਉੱਥੇ ਸਾਡਾ ਗੋਦਾਮ ਹੈ।
ਕੀ ਲੱਗਦਾ ਕਿੱਦਾਂ ਅੱਗ ਲੱਗੀ ਹੈ?
ਸਰ, ਅਜੇ ਕੁਛ ਨਹੀਂ ਦੱਸ ਸਕਦੇ, ਜਿੰਨਾ ਕੁ ਪਤਾ ਲੱਗਦਾ ਅਜੇ ਕੁਛ।
ਗਾਂਹ ਤਿਉਹਾਰ ਆ ਰਿਹਾ ਸੀ, ਕਿੱਡਾ ਵੱਡਾ ਨੁਕਸਾਨ ਸਮਝਦੇ ਹੋ?
ਹਾਂਜੀ ਹਾਂਜੀ ਸਰ, ਕਾਫੀ ਇਹ ਸਟਾਕ ਕੀਤਾ ਸੀ ਦੀਵਾਲੀ ਦਾ ਆਪਾਂ, ਚੌਵੀ ਪੱਚੀ ਲੱਖ ਦਾ ਸਟਾਕ ਕੀਤਾ ਸੀ। ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਹੁਣ ਕੁਛ ਨਹੀਂ ਬਚਿਆ।
ਫਾਇਰ ਬ੍ਰਿਗੇਡ ਨੂੰ ਕਿੱਦਾਂ ਸਮਝਦੇ ਹੋ, ਟਾਈਮ ਨਾਲ ਆ ਗਈ?
ਟਾਈਮ ਨਾਲ ਆ ਗਏ, ਵੀਹ ਪੱਚੀ ਮਿੰਟ ਲੱਗ ਗਏ ਫਿਰ ਵੀ ਆਉਂਦੇ ਹੁੰਦੇ ਹੋਏ। ਫਿਰ ਵੀ ਆਉਣ ਦੇ ਬਾਵਜੂਦ ਹੀ ਸਾਰਾ ਨੁਕਸਾਨ ਹੋ ਚੁੱਕਾ, ਕੁਛ ਨਹੀਂ ਬਚਿਆ ਸਾਡਾ।
ਕੀ ਨਾਮ ਜੀ?
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ।
ਜੀ, ਤੇ ਫੋਨ ਆਇਆ, ਤੁਸੀਂ ਕਿੰਨੇ ਵਜੇ ਪਹੁੰਚੇ ਜੀ?
ਅ, ਸਰ, ਸੱਤ ਪੰਤਾਲੀ ਦਾ ਸਾਨੂੰ ਜਿਹੜੀ ਕਾਲ ਆਈ ਹੈ ਨੀਅਰ ਅਬਾਊਟ, ਤੇ ਪੰਜ ਸੱਤ ਮਿੰਟ 'ਚ ਹੀ ਗੱਡੀਆਂ ਦੋਵੇਂ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ ਪੰਜ ਸੱਤ ਮਿੰਟ 'ਚ ਆ ਗਈਆਂ। ਗਲੀ ਸਕਰੀ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ, ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ, ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫਰਿੱਜਾਂ ਦਾ ਵਾ, ਫੋਮ ਵਗੈਰਾ ਵਿੱਚ ਆ, ਉਹਦੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਬਾਕੀ ਇਸ ਵੇਲੇ ਸਿਚੁਏਸ਼ਨ ਅੰਡਰ ਕੰਟਰੋਲ ਆ ਸਾਡੇ।
ਕੀ ਲੱਗਦਾ ਕਿੱਦਾਂ ਅੱਗ ਲੱਗੀ ਹੋਈ?
ਇਹ ਤੇ ਬਾਅਦ ਚੋਂ ਸਰ ਐਨਾਲਿਸਿਸ ਕਰ ਸਕਦੇ ਹਾਂ ਵੀ ਕਿਸ ਤਰ੍ਹਾਂ ਅੱਗ ਲੱਗੀ ਹੈ। ਹੱਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ।
ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਸਰ ਚਾਰ ਟਰਨ ਆਊਟ, ਮਤਲਬ ਵੀ ਤਿੰਨ ਤਿੰਨ ਚਾਰ ਚਾਰ ਵਾਰੀ ਆ ਗਈਆਂ ਨੇ। ਚਾਰ ਗੱਡੀਆਂ ਲਗਾਤਾਰ ਹੀ ਟਰਨ ਆਊਟ ਚੱਲ ਰਹੀ ਹੈ, ਬਾਰ-ਬਾਰ ਭਰ ਕੇ ਆ ਰਹੀਆਂ ਨੇ। ਹਾਂਜੀ।
ਜੀ, ਮੈਂ ਪਹੁੰਚਿਆ ਵਾਂ ਮਾਡਲ ਟਾਊਨ ਬਟਾਲਾ। ਇਹ ਗੋਦਾਮ ਸੀ ਇਹਨਾਂ ਦਾ, ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ, ਜਿੱਦਾਂ ਰੈਫਰੀਜਰੇਟਰ ਨੇ, ਵਾਸ਼ਿੰਗ ਮਸ਼ੀਨਸ ਨੇ, ਟੀਵੀ ਨੇ, ਇਲੈਕਟ੍ਰੋਨਿਕ ਆਈਟਮ ਨੇ।
ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਕੁਛ ਪਤਾ ਚੱਲਿਆ, ਉਹਨਾਂ ਦੇ ਸਰਵੇ ਦੇ ਹਿਸਾਬ ਨਾਲ ਜਿਹੜਾ ਮੈਂ ਇਸ ਦਾ ਵਾਇਰ ਸ਼ਾਰਟਕਟ ਹੋਈ ਹੈ, ਉਹਦੇ ਕਰਕੇ ਜਿਹੜੀ ਅੱਗ ਬਹੁਤ ਤੇਜ਼ੀ ਨਾਲ ਵਧੀ। ਪਰ ਚਲੋ, ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ, ਬਟ ਮੈਂ ਹੀ ਇਹਨਾਂ ਪਰਮਾਤਮਾ ਕਿਰਪਾ ਕਰੇ ਜੋ ਇਹਨਾਂ ਦੀ ਵੱਧ ਤੋਂ ਵੱਧ ਰਿਕਵਰੀ ਹੋ ਸਕਦੀ ਹੋਵੇ। ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਆ ਕਿ ਹਾਂ ਵੀ ਕੋਈ ਵੀ ਕਿਸੇ ਦਾ ਵੀ ਆਂਢ ਗੁਆਂਢ ਆਹਮਣੇ ਸਾਹਮਣੇ ਜਾਂ ਰੱਬ ਸੋ ਵੀ ਕੋਈ ਬਿਲਡਿੰਗ ਦੇ ਵਿੱਚ ਉਸ ਵੇਲੇ ਹੈ ਨਹੀਂ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਐਲਸੀਜੀ ਐਮਐਲਏ ਬਟਾਲਾ, ਉਹ ਪਹੁੰਚ ਰਹੇ ਸੀ। ਅਰਜੈਂਟ ਮੀਟਿੰਗ ਕਰਕੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ, ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ।
ਸਭ ਪਰਿਵਾਰ ਨੇ ਦੱਸਿਆ ਮਾਲਕ।
ਜੀ, ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ 'ਚ, ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਕੋਈ X Y Z document required ਆ, ਅਸੀਂ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ ਦੋ ਤਿੰਨ ਦਿਨ ਦਾ ਕੰਮ ਹੋਇਆ ਉਹਨੂੰ ਦੋ ਤਿੰਨ ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ। ਇਹ ਸਾਡੇ ਵੱਡੇ ਭਰਾ ਨੇ, ਪਰਿਵਾਰ ਆ ਸਾਡਾ। ਇੱਥੇ ਸਾਡੇ ਅ, ਵੀਰ ਰਹਿੰਦੇ ਆ, ਗਗਨ ਨੇ, ਉਹ ਸ਼ੈਰੀ ਭਾਈ ਦੇ ਨਾਲ ਚੱਲਦੇ ਨੇ, ਉਹਨਾਂ ਦੇ ਮਾਸੀ ਦੇ ਬੇਟੇ ਨੇ, ਵੱਡੇ ਭਾ- ਵੀਰ ਜੀ ਪਹੁੰਚੇ ਨੇ ਇੱਥੇ। ਅਸੀਂ ਇਹਨਾਂ ਦੇ ਭਰਾ ਵਾਂ ਛੋਟੇ, ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਆ ਜੀ।
ਸਰ।